ਸਲੋਕੁ। ਯਾਰ ਮੀਤ ਸੁਨ ਸਾਜਨੋ ਬਿਨ ਹਰ ਛੂਟਣ ਨਾਹੀ।
ਯਾਰ ਮੀਤ ਸੁਨ ਸਾਜਨੋ, ਦੇਖੋ ਉਪਦੇਸ਼ ਕਰ ਰਹੇ ਨੇ ਜਿਹਨੂੰ, ਉਹਨੂੰ ਯਾਰ ਮੀਤ ਕਹਿ ਰਹੇ ਨੇ, ਸਿੱਖ ਨੂੰ ਆਪਣੇ ਨੂੰ ਸਾਜਣ ਕਹਿ ਰਹੇ ਨੇ। ਯਾਰ ਮੀਤ ਸੁਣ ਸਾਜਨੋ, ਬਰਾਬਰ ਦਾ ਦਰਜਾ, ਚੇਲੇ ਨਹੀਂ ਕਹਿ ਰਹੇ।
ਯਾਰ ਮੀਤ ਸੁਨ ਸਾਜਨੋ ਬਿਨ ਹਰ ਛੂਟਣ ਨਾਹੀ।
ਬਿਨ ਹਰ ਛੁੱਟਣ ਨਾਹਿ, ਆਪਣੇ ਸਿੱਖਾਂ ਨੂੰ ਉਪਦੇਸ਼ ਕਰਦੇ ਨੇ, ਕਹਿ ਰਹੇ ਨੇ ਯਾਰ ਮੀਤ ਸੁਣ ਸਾਜਨੋ। ਕੌਣ ਕਹਿੰਦਾ ਗੁਰੂ ਚੇਲੇ ਦਾ ਰਿਸ਼ਤਾ ਇੱਥੇ? ਕਿਤੇ ਦਿਖਾਉਣ ਤਾਂ ਸਹੀ ਗੁਰਬਾਣੀ ਕਿੱਥੇ ਲਿਖਿਆ ਹੋਇਆ,
ਯਾਰ ਮੀਤ ਸੱਜਣ।
ਕਿਹਨੂੰ ਕੀਤਾ ਹੈ? ਜਿਹਨੂੰ ਪੜ੍ਹਾਇਆ ਹੈ, ਉਪਦੇਸ਼ ਕੀਤਾ, ਉਸੇ ਨੂੰ ਕਹੀ ਹੈ ਗੱਲ, ਉਸੇ ਨੂੰ ਸੰਬੋਧਨ ਕੀਤਾ ਹੋਇਆ। ਹਿੰਦੂ ਮਤ ਸਾਰੀ ਹੋਈ ਪਤਾ ਨਹੀਂ ਕਿੱਥੋਂ ਮੰਨ ਲਈ, ਕਿਵੇਂ ਪੈਰਾਸ਼ੂਟ ਨਾਲ ਉਤਾਰ ਲਈ ਇਹਨਾਂ ਨੇ। ਨਾਲੇ ਕਹੀ ਜਾਂਦੇ ਸਾਡੀ ਮਤ ਵੱਖਰੀ ਹੈ, ਨਿਆਰਾ ਖਾਲਸਾ। ਤੇ ਨਿਆਰਾ ਕਾਹਦਾ ਰਹਿ ਗਿਆ ਬਈ ਤੁਸੀਂ? ਕਿੱਥੋਂ ਰਹਿ ਗਏ ਨਿਆਰੇ ਤੁਸੀਂ? ਨਿਆਰੇ ਸੀਗੇ, ਜੇ ਗੁਰਬਾਣੀ ਨੂੰ ਵਿਚਾਰੋ ਫਿਰ ਨਿਆਰੇ ਹੀ ਹੋ, ਪਰ ਬਿਨਾਂ ਵਿਚਾਰੇ ਜੋ ਕਰੇ ਸੋ ਪਾਛੇ ਪਛਤਾਏ। ਹੁਣ ਪਛਤਾਈ ਜਾਓ, ਹੁਣ ਕੀ ਰੱਖਿਆ?
ਯਾਰ ਮੀਤ ਸੁਨ ਸਾਜਨੋ ਬਿਨ ਹਰ ਛੂਟਣ ਨਾਹੀ, ਨਾਨਕ ਤੇ ਬੰਧਨ ਕਟੇ ਗੁਰ ਕੀ ਚਰਨੀ ਪਾਏ।
ਨਾਨਕ ਤੇ ਬੰਧਨ ਕਟੇ
ਗੁਰ ਕੀ ਚਰਨੀ ਪਾਏ।
ਗੁਰ ਕੀ ਚਰਨੀ ਪਾਏ। ਜਿਹੜੇ ਗੁਰ ਕੇ ਗਿਆਨ ਦੇ ਪਿੱਛੇ ਲੱਗ ਗਏ ਨੇ, ਜਿਹੜੇ ਗਿਆਨ ਹੈ, ਜਿਹਨੂੰ ਮਨ ਮੰਨ ਗਿਆ ਗਿਆਨ ਨੂੰ ਵੀ ਠੀਕ ਹੈ ਨਾ, ਫਿਰ ਮਗਰ ਨਾ ਲੱਗੇ। ਚਰਨੀ ਪਾਏ ਦਾ ਮਤਲਬ ਪਿੱਛੇ ਲੱਗਣਾ ਹੁੰਦਾ, ਚਰਨੀ ਪਾਏ ਦਾ ਮਤਲਬ ਮੱਥਾ ਟੇਕਣਾ ਨਹੀਂ ਹੁੰਦਾ। ਚਰਨ ਚਲੋ ਮਾਰਗ ਗੋਬਿੰਦ, ਇਹ ਚਰਨੀ ਪਾਏ ਦਾ ਮਤਲਬ ਉਹਦੀ ਪੈੜ 'ਚ ਪੈੜ ਰੱਖ ਕੇ ਚੱਲਣਾ, ਪਿੱਛੇ ਚੱਲਣਾ, ਮੱਥਾ ਟੇਕਣਾ ਨਹੀਂ ਹੈ ਚਰਨੀ ਪਾਏ।
ਗੁਰ ਕੀ ਚਰਨੀ ਪਾਏ।
ਜਿਹੜੇ ਆਪਣੇ ਆਪ ਨੂੰ ਗੁਰਪੀਰ ਸਦਾਏ ਮੰਗਣ ਜਾਏ, ਤਿਨ ਕੇ ਕਬੂ ਨਾ ਲਾਗੂ, ਉਹਨਾਂ ਦੇ ਪਿੱਛੇ ਨਹੀਂ ਲੱਗਣਾ, ਇੱਥੇ ਵੀ ਪਿੱਛੇ ਲੱਗਣਾ।
ਲੱਗ
ਗੁਰ ਕਹਿਆ ਸਾ ਕਾਰ ਕਮਾਵੋ ਸਾ।
ਹਾਂ, ਗੁਰ ਕਾ ਆਸਾ ਕਾਰ ਕਮਾਵੋ, ਇਹ ਹੈ ਚਰਨੀ ਪੈਣਾ। ਹੁਣ ਚਰਨੀ ਪੈਣ ਨੂੰ ਮੱਥਾ ਟੇਕਣਾ ਮੰਨ ਲਿਆ ਤੁਸੀਂ, ਮੱਥਾ ਟੇਕੇ ਤੇ ਕੀ ਹੋ ਜੂਗਾ? ਫਿਰ ਕੀ ਹੋ ਜੂਗਾ? ਕਰੇ ਤੇ ਹੋਣਾ ਕੁਝ, ਮੰਨੇ ਤੇ ਹੋਣਾ। ਪਿੱਛੇ ਲੱਗਣਾ ਹੁੰਦਾ ਮੰਨਣਾ, ਜੇ ਪਿੱਛੇ ਲੱਗੇ ਤਾਂ ਮੰਨ ਗਏ। ਮੱਥਾ ਟੇਕਣ ਦਾ ਮਤਲਬ ਤਾਂ ਮੰਨਣਾ ਹੁੰਦਾ ਨਹੀਂ। ਸਭ ਕੁਝ ਉਲਟ ਬਣਾ ਲਿਆ।
ਗੋਬਿੰਦ ਦੇ ਮਾਰਗ ਤੇ ਚੱਲਣਾ, ਚਰਨ ਚੱਲੋ ਮਾਰਗ ਗੋਬਿੰਦ, ਇਹ ਹੈ ਚਰਨੀ ਪਾਉਣਾ, ਗੁਰ ਕੀ ਚਰਨੀ, ਗੋਬਿੰਦ ਦੇ ਮਾਰਗ ਤੇ ਚੱਲਣਾ, ਜੋ ਗੁਰਬਾਣੀ ਕਹਿੰਦੀ ਹੈ ਉਸ ਦਿਸ਼ਾ ਵੱਲ ਨੂੰ ਵਧਣਾ, ਇਹ ਗੁਰ ਕੇ ਚਰਨ। ਇਹਦੇ ਨਾਲ ਸਰੀਰ ਵਾਲੇ ਚਰਨ ਨਹੀਂ ਹੁੰਦੇ, ਇਹਨਾਂ ਦਾ ਇਹ ਚਰਨ ਹੁੰਦੇ ਹੀ ਨਹੀਂ, ਇਹਨਾਂ ਨਾਲ ਚਰਨ ਨਹੀਂ ਹੈ ਸਰੀਰ ਦੇ ਨਾਲ। ਪੈਰ ਨੇ, ਹੱਥ ਪੈਰ ਕਰ ਕੰਮ ਸਭ, ਇਹ ਤਾਂ ਸੰਸਾਰੀ ਕੰਮ ਕਰਨ ਨੂੰ ਦਿੱਤੇ ਹੋਏ ਨੇ, ਭਾਰ ਢੋਣ ਨੂੰ, ਤੁਰਨ ਨੂੰ, ਫਿਰਨ ਨੂੰ, ਤੁਰ ਫਿਰ ਕੇ ਕੰਮ ਕਰਨ ਨੂੰ, ਬੋਝ ਭਾਰ ਚੱਕਣ ਨੂੰ, ਲਿਆਉਣ ਨੂੰ। ਇਹ ਤਾਂ ਇਸ ਗੱਲ ਨੂੰ ਨੇ ਸਰੀਰ ਨੂੰ ਚੱਕ ਕੇ ਤੁਰਨਾ ਫਿਰਨਾ। ਕਿਹੜਾ ਗੋਬਿੰਦ ਦੇ ਮਾਰਗ ਤੇ ਪੈਰ ਤੁਰ ਕੇ ਚਲੇ ਜਾਊਗਾ? ਉਹਦਾ ਹਿੰਦੂ ਮਤ ਵੀ ਫਿਰ ਸੁਰਗ ਨੂੰ ਗਏ ਜੀ ਤੁਰ ਕੇ, ਉਹ ਤਾਂ ਫਿਜ਼ੀਕਲ ਚੀਜ਼ ਹੋ ਗਈ ਫਿਰ ਸੁਰਗ। ਇਹ ਤਾਂ ਫਿਜ਼ੀਕਲ ਚੀਜ਼ ਹੋ ਗਈ, ਸਪਿਰਚੁਅਲਿਜ਼ਮ ਤਾਂ ਰਿਹਾ ਹੀ ਨਾ, ਮਨ ਦਾ ਤਾਂ ਤੁਰਨਾ ਫਿਰਨਾ ਰਿਹਾ ਹੀ ਨਾ, ਫਿਰ ਤਾਂ ਤੁਰ ਕੇ ਜਾ ਸਕਦੇ ਹਾਂ ਅਸੀਂ ਉੱਥੇ। ਹੁਣ ਤਾਂ ਬਥੇਰਾ ਉਹ ਬਣ ਗਿਆ, ਰਾਕਟ ਬਣ ਗਿਆ, ਜਦ ਤਾਂ ਹੈ ਨਹੀਂ ਸੀ। ਉਹ ਐਡੇ ਐਡੇ ਉਹ ਕਹਿੰਦੇ ਨੇ ਸਾਡੇ ਕੋਲ ਹਾਥੀ ਚੱਕ ਕੇ ਉਹਨਾਂ ਅਸਮਾਨ ਚ ਬਾਹਰੇ ਘੁੰਮਦੇ ਫਿਰਦੇ ਨੇ, ਆਪ ਤੁਰ ਕੇ ਹਿਮਾਲਿਆ ਤੇ ਜਿਹੜੇ ਛਾਲ ਮਾਰ ਕੇ ਪਾਰ ਕਰ ਦਿੰਦਾ ਹਿਮਾਲਿਆ ਨੂੰ। ਨਿਰਾ ਹੀ ਝੂਠ ਬੋਲਿਆ ਹੈ। ਜਿਹੜਾ ਆਦਮੀ ਹਾਥੀ ਮਾਰ ਦਿੰਦਾ, ਅਸਮਾਨ ਚ ਐਡੀ ਦੂਰ ਪਹੁੰਚਾ ਦਿੰਦਾ, ਹਿਮਾਲਿਆ ਨੂੰ ਤੁਰ ਕੇ ਜਾਣਾ ਪੈਂਦਾ। ਉਹਨਾਂ ਕੋਲ ਐਡੇ ਐਡੇ ਹਥਿਆਰ ਨੇ, ਐਡੇ ਐਡੀਆਂ ਚੀਜ਼ਾਂ ਨੇ, ਇੰਨੀਆਂ ਇੰਨੀਆਂ ਸ਼ਕਤੀਆਂ ਨੇ। ਕ੍ਰਿਸ਼ਨ ਨੇ ਪਹੁੰਚਾ ਦਿੰਦਾ ਸਾਰਿਆਂ ਨੂੰ ਸੁਦਰਸ਼ਨ ਚੱਕਰ ਤੇ ਰੱਖ ਕੇ, ਜੋ ਦੱਸੋ ਕਿੱਥੇ ਪਹੁੰਚਾ ਦਿੰਦਾ। ਸਭ ਝੂਠ ਹੈ, ਇਹ ਕੁਛ ਵੀ ਨਹੀਂ ਇਹਦੇ ਵਿੱਚ ਰੱਖਿਆ ਹੋਇਆ। ਇਹਨਾਂ 'ਚ ਕੀ ਰੱਖਿਆ ਇਹਨਾਂ ਗੱਲਾਂ 'ਚ? ਔਰ ਮਿਲਿਆ ਵੀ ਕੀ ਕਿਸੇ ਨੂੰ ਇਹਨਾਂ 'ਚ? ਕੀ ਮਿਲਿਆ ਇਹਨਾਂ 'ਚ? ਜੋ ਕੁਛ ਹੈਗਾ ਹੁਣ ਹਿੰਦੂ ਮਤ 'ਚ ਪ੍ਰਚਾਰ ਹੁੰਦਾ, ਇਹੀ ਕੁਛ ਮਿਲਿਆ ਇਹਨਾਂ 'ਚ। ਮਿਲਿਆ 11-12 ਸਾਲ ਦੀ ਗੁਲਾਮੀ ਉਹ ਮਿਲੀ, ਬੇਈਮਾਨੀ ਵਿਰਸੇ 'ਚ ਮਿਲੀ, ਝੂਠ ਵਿਰਸੇ 'ਚ ਮਿਲਿਆ ਹਿੰਦੁਸਤਾਨ ਨੂੰ ਸਾਰੇ ਨੂੰ, ਝੂਠ ਔਰ ਬੇਈਮਾਨੀ। ਜਿਹੜੇ ਲੀਡਰ ਨੇ ਸਭ ਝੂਠ ਬੋਲਦੇ ਨੇ ਪਹਿਲਾਂ, ਪਿੱਛੋਂ ਕੋਈ ਸ਼ਰਮ ਨਹੀਂ ਕਰਦਾ ਮੈਂ ਝੂਠ ਬੋਲਿਆ ਸੀ। ਵਿਰਸੇ 'ਚ ਮਿਲ ਗਿਆ ਧਰਮ 'ਚ ਸਾਨੂੰ। ਬਾਅਦ 'ਚ ਸ਼ਰਮ ਨਹੀਂ ਕਰਦਾ ਕੋਈ ਵੀ ਅਸੀਂ ਝੂਠ ਬੋਲਿਆ ਕੱਲ, ਪਰਵਾਹ ਨਹੀਂ ਹੈ। ਕੱਲ ਵੋਟਾਂ ਹੋਈਆਂ ਝੂਠ ਬੋਲਿਆ, ਅੱਜ ਸਾਨੂੰ ਲੋਕ ਕੀ ਕਹਿਣਗੇ, ਪਰਵਾਹ ਕੋਈ ਨਹੀਂ। ਕਿਉਂ ਵਿਰਸੇ 'ਚ ਮਿਲਿਆ ਹੋਇਆ ਸਾਨੂੰ ਇਹ ਝੂਠ ਕਪਟ, ਧਰਮ 'ਚੋਂ ਮਿਲਿਆ ਹੋਇਆ। ਧਰਮ ਤੋਂ ਵੱਡੀ ਚੀਜ਼ ਨਹੀਂ ਕੋਈ ਹੁੰਦੀ, ਇਹਦੇ ਵਿਰਸੇ 'ਚ ਮਿਲਿਆ ਹੈ। ਸਭ ਤੋਂ ਵਧੀਆ ਧਰਮ ਹਿੰਦੁਸਤਾਨ ਦਾ, ਵੇਦ ਹਿੰਦੁਸਤਾਨ 'ਚ ਨੇ। ਸਭ ਤੋਂ ਘਟੀਆ ਧਰਮ ਜਿਹੜਾ ਹੈਗਾ ਸੁਭਾਅ ਕਰੈਕਟਰ ਹਿੰਦੁਸਤਾਨ ਦਾ।
ਜਾਂ ਤਾਂ ਜਿਹਦਾ ਹੋਇਆ ਬਹੁਤ ਵਧੀਆ ਹੋਇਆ, ਜਾਂ ਫਿਰ ਬਹੁਤ ਘਟੀਆ ਹੋਇਆ। ਕਿਉਂਕਿ ਇਸ ਮਤ ਦਾ ਵਿਰੋਧ ਹੋਇਆ ਹਿੰਦੁਸਤਾਨ 'ਚ ਜ਼ਿਆਦਾ ਸ਼ੁਰੂ ਤੋਂ ਹੀ। ਸੱਚੀ ਮਤ ਦਾ ਵਿਰੋਧ ਵੀ ਤਾਂ ਹਿੰਦੁਸਤਾਨੀਆਂ ਨੇ ਕੀਤਾ। ਵਿਰੋਧ ਕਰਨ ਵਾਲੇ ਕੌਣ ਹੁੰਦੇ ਨੇ? ਉਹ ਜੇ ਉੱਥੇ ਪੈਦਾ ਨਹੀਂ ਹੋਈ ਇੰਗਲੈਂਡ ਤਾਂ ਉਹਨਾਂ ਨੇ ਵਿਰੋਧ ਤਾਂ ਨਹੀਂ ਕੀਤਾ, ਵਿਰੋਧ ਵੀ ਇਹਨਾਂ ਨੇ ਕੀਤਾ। ਜਿਹੜਾ ਦੂਏ ਧੜੇ 'ਚ ਖੜਾ ਹੈ ਉਹ ਆਦਮੀ ਸੱਚ ਨੂੰ ਨਫ਼ਰਤ ਕਰਦਾ ਹੁੰਦਾ। ਉਹਨਾਂ ਨੂੰ ਸੱਚ ਮਿਲਿਆ ਨਹੀਂ, ਨਫ਼ਰਤ ਨਹੀਂ ਕੀਤੀ। ਇਹਨਾਂ ਨੂੰ ਸੱਚ ਮਿਲਿਆ, ਇਹਨਾਂ ਨੇ ਨਫ਼ਰਤ ਕੀਤੀ, ਖਿਲਾਫਤ ਕੀਤੀ। ਜਿਹਨੇ ਸੱਚ ਦੀ ਖਿਲਾਫਤ ਕੀਤੀ ਹੈ ਉਹ ਜ਼ਿਆਦਾ ਭੈੜਾ ਬੰਦਾ ਹੈ ਜਿਹਨੂੰ ਸੱਚ ਮਿਲਿਆ ਹੀ ਨਹੀਂ ਵਿਚਾਰੇ ਨੂੰ, ਉਹਦੇ ਨੂੰ। ਈਸਾਈ ਲੋਕ ਇਹਨੂੰ ਸਿੱਖੀ ਨੂੰ ਛੇਤੀ ਮੰਨ ਲੈਣਗੇ। ਮੁਸਲਮਾਨਾਂ ਨੇ ਤਾਂ ਨਹੀਂ ਮੰਨੀ, ਮੁਸਲਮਾਨਾਂ ਦਾ ਸਾਡੇ ਧਰਮ ਦਾ ਫਰਕ ਥੋੜਾ ਜਿਹਾ, ਉਹ ਕੱਟੜ ਨੇ ਆਪਣੇ ਧਰਮ 'ਚ। ਸਾਨੂੰ ਇਹ ਵੀ ਕਿਹਾ ਇਹਨਾਂ ਨੂੰ ਕੋਸ਼ਿਸ਼ ਨਹੀਂ ਕਰਨਾ ਤੁਸੀਂ ਮਨਾਉਣ ਨੂੰ, ਇਹਨਾਂ ਨੂੰ ਸਿੱਖ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨਾ ਤੁਸੀਂ। ਜਿੰਨੇ ਕਿ ਸਿੱਖ ਹੈਗੇ ਨਾ ਇੰਨੇ ਹੀ ਬਹੁਤ ਨੇ। ਜੇ ਇਹਨਾਂ ਨੂੰ ਇਸਲਾਮ ਹੀ ਪੜਾਉਣਾ ਤੁਸੀਂ, ਨਾਨਕ ਨੇ ਇਸਲਾਮ ਪੜਾਇਆ ਉਹਨਾਂ ਨੂੰ, ਸਾਰੇ ਬਰਾਬਰ ਨਹੀਂ ਬਣਦੇ ਹੁੰਦੇ। ਜੇ ਇਸਲਾਮ ਤੇ ਵੀ ਸਹੀ ਤੇ ਆ ਜਾਣ, ਤੁਹਾਡੇ ਨਾਲ ਤਾਂ ਵੀ ਇਹਨਾਂ ਦਾ ਟਕਰਾਅ ਨਹੀਂ ਹੈ। ਤੁਹਾਡੇ ਬਰਾਬਰ ਨਹੀਂ ਰਹਿਣਗੇ, ਨੀਵੇਂ ਰਹਿਣਗੇ ਤੁਹਾਡੇ। ਜਿੰਨੇ ਇਸਲਾਮ ਦੇ ਵੱਡੇ ਵੱਡੇ ਸੰਤ ਹੋਏ ਨੇ, ਆਪਣੇ ਗੁਰੂਆਂ ਨੂੰ ਨੀਵੇਂ ਰਹੇ, ਆਪਣੇ ਆਪ ਨੂੰ ਉਹਨਾਂ ਨੀਵਾਂ ਸਮਝਿਆ ਕਿ ਸਾਡੇ ਕੋਲ ਫਿਲਾਸਫੀ ਚੰਗੀ ਹੈ ਉਹਨਾਂ ਦੀ। ਗੁਰੂ ਨਾਨਕ ਨੇ ਕਿਹਾ ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਏ। ਮੀਆਂ ਮੀਰ ਤੇ ਜੇ ਉਹ ਨਿਉ ਰਖਾਉਂਦੇ ਨੇ, ਉਹ ਮਾਇਆ ਦੀ ਗੱਲ ਹੈ, ਮਾਇਆ ਦੀ ਨਿਉ। ਆਪ ਧਰਮ ਦੀ ਨਿਉ ਰੱਖਦੇ ਨੇ, ਧਰਮਸਾਲ ਦੀ ਨਿਉ ਨਹੀਂ ਰੱਖਦੇ। ਆਪ ਧਰਮ ਦੀ ਨਿਉ ਰੱਖਦੇ ਨੇ, ਉਹ ਧਰਮਸਾਲ ਦੀ ਕਾਹਦੇ ਰੱਖਣਗੇ? ਧਰਮਸਾਲ ਦੀ ਨਿਉ ਰੱਖਣ ਵਾਲਾ ਉਹ ਤੋਂ ਘਟੀਆ ਚਾਹੀਦਾ। ਜਿਹਨੇ ਧਰਮ ਦੀ ਨਿਉ ਰੱਖੀ ਹੈ ਉਹ ਧਰਮਸਾਲ ਦੀ ਕਿਉਂ ਰੱਖੂ? ਧਰਮਸਾਲ ਤਾਂ ਮਾਇਆ ਦੀ ਗੱਲ ਹੈ, ਉਹ ਇਸਲਾਮ ਤੇ ਰਖਾਈ ਹੈ, ਉਹ ਤਾਂ ਥੱਲੇ ਦੀ ਮੱਤ ਹੈ ਥੋੜੀ ਜਿਹੀ, ਆਪ ਨਹੀਂ ਰੱਖੀ।
ਹਾਂਜੀ।
ਪਉੜੀ। ਜਈਆ ਯਤਨ ਕਰਤ ਬਹੁ ਵਿਧੀਆਂ, ਏਕ ਨਾਮ ਬਿਨ ਕਉ ਲੋ ਸਿੱਧੀਆਂ।
ਸਿੱਧੀਆ।
ਸਿੱਧੀਆਂ।
ਕਿਸੇ ਸਿੱਖ ਤੋਂ ਵੀ ਲਿਖਾਈ ਦੇਖੋ, ਸਿੱਖ ਵੱਡਾ, ਸਿੱਖ ਨੂੰ ਖਬਰ ਕੀ ਕੱਲ ਨੂੰ ਕੀ ਬਣ ਜਾਣਾ ਉਹਨੇ। ਕਿਉਂ ਮੁਸਲਮਾਨ ਨੂੰ ਛੇੜਨਾ ਨਹੀਂ, ਉਹਨੇ ਉੱਥੇ ਹੀ ਰਹਿਣਾ, ਉਹਨੇ ਉਸ ਦਾਇਰੇ ਤੋਂ ਅੱਗੇ ਨਹੀਂ ਜਾਣਾ। ਸਿੱਖ ਮਤ ਦੀ ਉਹ ਇੱਜ਼ਤ ਕਰਦਾ, ਸੁਪੀਰੀਅਰ ਮੰਨਦਾ, ਸਿੱਖ ਮਤ ਨੂੰ ਸੁਪੀਰੀਅਰ ਮੰਨਦਾ ਹੈ। ਇਸਲਾਮ ਹੈ ਉਹਦਾ ਪੂਰਾ, ਸਿੱਖ ਤੋਂ ਨਹੀਂ ਕਰਦਾ, ਸਿੱਖ ਸੁਪੀਰੀਅਰ ਹੈ, ਸਿੱਖ ਤਾਂ ਗੁਰੂ ਵਾਲਾ। ਉਹ ਫਿਰ ਵੀ ਦੀਨਾ ਨੂੰ ਹੈ, ਫਿਰ ਵੀ ਕਾਣਾ ਹੀ, ਗਿਆਨੀ ਨਹੀਂ ਹੈ, ਸਿਆਣਾ ਨਹੀਂ ਹੈ। ਉਹਨਾਂ
ਸੁਖੋ ਕਾ।
ਉਸ ਮਤ ਨੂੰ ਛੱਡ ਕੇ ਹੀ ਅੱਖਾਂ ਵਾਲਾ ਹੋ ਸਕਦਾ, ਗਿਆਨੀ ਹੋ ਸਕਦਾ, ਪਰ ਛਡਾਈ ਨਹੀਂ ਹੈ। ਕਹਿੰਦੇ ਨਹੀਂ ਗਿਆਨ ਬਥੇਰਾ ਜਾਂਦਾ ਹੈ।